ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰ ਦਿਆਂਗੇ। ਆਪਾਂ ਚੱਲ ਰਹੇ ਹਾਂ ਅੱਜ ਸਹਿਜ ਪਾਠ ਦੇ ਭੋਗ ਤੇ ਚੌਂਟਾ ਸਾਹਿਬ। ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਕੰਮ ਧੰਦੇ ਜਿਹੜੇ ਆਪਾਂ ਨਿਬੇੜ ਲਈ ਆਪਦੇ ਨਾ। ਤੇ ਕੱਪੜੇ ਮਸ਼ੀਨ 'ਚ ਪਾਏ ਪਏ ਨੇਗੇ, ਮਾਸੀ ਦਾ ਧੋ ਕੇ ਆਪਦੇ ਪਾ ਗਈ, ਹਜੇ ਸਾਡੇ ਭਾਈ ਮਸ਼ੀਨ 'ਚ ਪਾਏ ਪਏ ਨੇਗੇ। ਹੁਣ ਮੈਂ ਦੇਖਦੀ ਹਾਂ ਜੇ ਉਹ ਗੇੜਾ ਆ ਜੇ ਪੂਰਾ ਨਾ, ਕੱਢ ਲਵਾਂ ਤੇ ਸੁੱਕਣੇ ਪਾ ਦੇਵਾਂ ਤੇ ਫਿਰ ਅਸੀਂ ਜਾਵਾਂਗੇ। ਪਹਿਲਾਂ ਸਾਡੀ ਸਲਾਹ ਸੀਗੀ ਵੀ ਅਸੀਂ ਤੁਰ ਕੇ ਜਾਵਾਂਗੇ। ਮੈਂ ਮਾਸੀ ਨੂੰ ਕਿਹਾ, ਮੈਂ ਕਿਹਾ ਆਪਾਂ ਤੁਰ ਕੇ ਚੱਲਾਂਗੇ ਚੌਂਟਾ ਸਾਹਿਬ। ਤੇ ਹੁਣ ਮਾਸੀ ਕਹਿੰਦੀ ਸਾਡੇ ਵਾਲੀ ਗੱਡੀ ਛੱਡ ਆਊਗੀ, ਕਹਿੰਦੀ ਉਹ ਵੀ ਜਾਣਗੇ ਭੋਗ ਤੇ, ਚੱਲ ਕਹਿੰਦੀ ਆਪਾਂ ਗੱਡੀ ਤੇ ਵਗ ਚੱਲਾਂਗੇ, ਨਾਲੇ ਆਉਣਾ ਸੌਖਾ। ਤੇ ਚੱਲ ਮਾਂ ਤੁਹਾਡੀ ਮਰਜ਼ੀ ਹੈਗੀ ਨਾ, 10 ਮਿੰਟ ਲੇਟ ਵਗ ਜਾਂਗੇ, ਕੰਮ ਨਿਬੜ ਜਾਣਗੇ, ਨਹੀਂ ਕੰਮ ਛੱਡ ਕੇ ਜਾਣਾ ਪੈਂਦਾ। ਜੇ ਤੁਰ ਕੇ ਜਾਣਾ ਸੀ ਫਿਰ ਤਾਂ ਅੱਧਾ ਘੰਟਾ ਪਹਿਲਾਂ ਤੁਰਨਾ ਪੈਂਦਾ ਨਾ, ਤਾਂ ਵੀ 15-20 ਮਿੰਟ ਲੱਗ ਜਾਂਦੇ ਨੇਗੇ, ਕਿਉਂ ਮਾਸੀ ਤੋਂ ਇੰਨਾ ਕਾਹਲ ਨਾਲ ਤੁਰਿਆ ਨਹੀਂ ਜਾਣਾ ਸੀ, 25-30 ਮਿੰਟ ਆਰਾਮ ਨਾਲ ਲੱਗਦੇ ਸਾਨੂੰ। ਤੇ ਚਲੋ ਗੱਡੀ 'ਚ 10 ਮਿੰਟਾਂ 'ਚ ਵਗ ਜਾਂਗੇ। ਹੁਣ ਆਪਾਂ ਬਸ ਮਸ਼ੀਨ ਦਾ ਗੇੜਾ 2 ਕੁ ਮਿੰਟਾਂ ਦਾ ਰਹਿੰਦਾ ਹੈਗਾ, ਧੋ ਕੇ ਸੁੱਕਣੇ ਪਾਇਆ, ਫਿਰ ਟੈਨਸ਼ਨ ਫਰੀ ਹੋ ਜਾਂਦੇ ਆ ਨਾ। ਨਹੀਂ ਉੱਥੇ ਐਂ ਜੇ ਆਈ ਜਾਊਗਾ ਵੀ ਜੇ ਵੱਧ 10 ਮਿੰਟ ਵੱਧ ਲੱਗ ਜਾਣੇ, ਫਿਰ ਹਾਏ ਮੇਰੇ ਕੱਪੜੇ ਪਏ ਨੇ, ਮੌਸਮ ਦਾ ਨਹੀਂ ਪਤਾ ਹੁੰਦਾ। ਨਹੀਂ ਸਾਡੇ ਆਉਂਦੇ ਆਉਂਦੀ ਸਲਾਹ ਹੈ ਰਸਤੇ 'ਚ ਖੜਨ ਦੀ, ਤੇ ਦੇਖਾਂਗੇ ਫਿਰ ਕਿਵੇਂ ਟਾਈਮ ਲੱਗੂਗਾ ਨਾ। ਜੇ ਮਾਸੀ ਖੜੀ ਤਾਂ ਮੈਂ ਖੜੂੰਗੀ, ਨਹੀਂ ਫਿਰ ਭਾਈ ਮੈਨੂੰ ਆਉਣਾ ਪਊਗਾ। ਫਿਰ ਸੀਗੇ ਦੇ ਨਾਲ ਹੀ ਰਹਿਣਾ ਪੈਂਦਾ ਹੈਗਾ ਨਾ, ਜਿਵੇਂ ਕਹਿੰਦੇ ਨੇ ਕਿ ਸਾਰਾ ਦਿਨ ਤੇ ਰਾਤ ਡੁੱਲੀ ਜਾਂਦੀ ਰਹਿੰਦੀ ਹੈਗੀ, ਪਾਣੀ ਦੀ ਟੈਂਕੀ ਖਤਮ ਕਰ ਦਿੰਦੀ ਹੈ, ਇਹਨੂੰ ਠੀਕ ਨਹੀਂ ਕਰਾਉਂਦੇ। ਇੱਕ ਤਾਂ ਵਿਆਹ, ਅਖੰਡ ਪਾਠ, ਅੱਜ ਨਵੀ ਦੇ ਡੈਡੀ ਨਾਲ ਤਾਂ ਵਿਆਹ 'ਚ ਗਏ ਨੇਗੇ ਪਹਿਲਾਂ ਪਹਿਲਾਂ ਸਾਰਿਆਂ ਨੂੰ ਦੁੱਧ ਫੜਾ ਕੇ ਫਿਰ ਵਿਆਹ 'ਚ ਗਏ, ਹੁਣ ਉਸ ਤੋਂ ਬਾਅਦ ਵਿੱਚ ਭਰਤ ਪਾਉਣ ਜਾਣਗੇ ਭੈਣ ਕੇ ਹੈ, ਤੇ ਉਹਨਾਂ ਦੇ ਕੋਠੀ ਪੈਂਦੀ ਹੈਗੀ, ਉਹ ਕਹਿੰਦੇ ਸਾਡੇ ਭਰਤ ਪਵਾ ਕੇ ਜਾਓ। ਪਹਿਲਾਂ ਵੀ ਕਿਹਾ ਸੀ ਇੱਕ ਦਿਨ, ਉਦਣ ਮੀਂਹ ਜ਼ਿਆਦਾ ਆ ਗਿਆ, ਫਿਰ ਉਦਣ ਉਹ ਕਹਿੰਦੇ ਵੀ ਅੱਜ ਤਾਂ ਖੱਡਾ ਚੱਲਦਾ ਨਹੀਂ, ਹੁਣ ਸ਼ੁਰੂ ਹੋ ਗਿਆ ਕੰਮ। ਤੇ ਚਲੋ ਉੱਥੇ ਵੀ ਜਾਣਾ ਜ਼ਰੂਰੀ ਹੈਗਾ ਨਾ, ਸਾਰੇ ਕੰਮ ਹੀ ਜ਼ਰੂਰੀ ਨੇਗੇ। ਤੇ ਚਲੋ ਜੀ, ਪਰਮਾਤਮਾ ਦੀ ਸੁੱਖ ਸ਼ਾਂਤੀ ਚਾਹੀਦੀ ਹੈ, ਤੇ ਕੰਮ ਤਾਂ ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ ਨਾ, ਕਦੇ ਘੱਟ ਕਦੇ ਵਾਧੇ ਤਾਂ ਹੁੰਦੇ ਹੀ ਰਹਿਣਗੇ। ਆਪਾਂ ਮੱਝਾਂ ਦਾ ਨਿਮੇੜਤਾ, ਕੱਖ ਕੰਡਾ ਪਾ ਗਏ, ਹੁਣ ਆਪਾਂ ਬਸ ਮੇਰੇ ਗੇੜਾ ਆ ਜੇ ਮੈਨੂੰ ਐ ਮੈਂ ਫਟਾਫਟ ਕੱਪੜੇ ਕੇ ਝੱਲ ਕੇ ਸੁੱਕਣੇ ਪਾ ਜਾ। ਜਦੋਂ ਕੱਪੜੇ ਰਹਿ ਜਾਂਦੇ ਨੇ ਨਾ, ਫਿਰ ਮੈਨੂੰ ਐ ਹੋ ਜੂ ਮੇਰੇ ਸਾਰੇ ਕੰਮ ਹੀ ਅਧੂਰੇ ਪਏ ਨੇ, ਵੀ ਮੇਰਾ ਕੰਮ ਨਹੀਂ ਪੂਰਾ ਹੋਇਆ ਹੈਗਾ। ਕਿਤੇ ਵੀ ਜਾਣਾ ਪਹਿਲਾਂ ਕੱਪੜਿਆਂ ਦਾ ਨਿਬੜਦਾ ਨਹੀਂ, ਐ ਹੁੰਦਾ ਵੀ ਆਪਾਂ ਇੱਕੋ ਇੱਕ ਧੋ ਜਾਈਏ, ਇੱਕੋ ਇੱਕ ਧੋਂਦੇ ਧੋਂਦੇ ਉਦੋਂ ਨੂੰ ਤੁਰਨ ਦਾ ਟਾਈਮ ਹੋ ਜਾਂਦਾ, ਉਹ ਐਂ ਰਹਿ ਜਾਂਦੇ ਨੇ ਸਾਰੀ। ਹਾਂ, ਉਧਰੋਂ ਲਾਇਆ ਆਪਦਾ,
ਉਧਰੋਂ ਲੱਗਿਆ ਹੋਇਆ,
ਉਧਰੋਂ ਲਾਇਆ ਉਹਦੇ ਪਾਪਾ ਹੀ ਵੀ ਨਹੀਂ ਹੈਗੇ ਘਰੇ, ਇਕੱਲੀ ਹੈ ਨਾ ਵੀ।
ਲੱਗਿਆ ਹੋਇਆ। ਕੋਈ ਨਾ, ਮੈਂ ਦੁਕਾਨ ਦਾ ਗੇਟ ਲਾ ਲੂੰਗੀ।
ਹਾਂ, ਦੁਕਾਨ ਦਾ ਤਾਂ ਲਾਇਆ ਪਿਆ, ਉਹ ਤਾਂ ਮੈਂ ਠੀਕ ਹੈ, ਉਹ ਤਾਂ ਮੈਂ ਪਾਪੇ ਤੋਂ।
ਅੰਦਰੋਂ ਲਾ ਲੂੰ।
ਅੱਛਾ, ਲਾਤਾ।
ਖਿੱਚ ਧੂ ਚ ਆਪਾਂ ਆਪਦਾ ਕੰਮ ਕਰ ਹੀ ਗਏ। ਜੇ ਤੁਰ ਕੇ ਜਾਂਦੇ ਤਾਂ ਵੀ ਆਪਾਂ ਹੁਣੀ ਤੁਰਦੀਆਂ ਨਾ, 9:30 ਹੀ।
ਕਮੀਜ਼ ਠੀਕ ਕਰਨ ਵਾਲਾ।
ਫੇਰ ਖਿੱਚ ਆਪਾਂ ਐਂ ਕਰਦੇ, ਫੇਰ ਆਪਾਂ ਨੂੰ ਐ ਹੁੰਦਾ ਵੀ ਹੈ ਤੁਰ ਕੇ ਜਾਣਾ, ਹੈ ਤੁਰ ਕੇ ਜਾਣਾ।
ਹਾਂ, ਹੋਰ ਫੇਰ ਨਾਲੇ ਫਿਰ ਜਦੋਂ ਕਾਹਲ ਜੀ ਕਰੀ
ਟਾਈਮ ਲਾਇਆ ਤੁਰ ਕੇ ਜਾਣ ਚ, ਮੌਜ ਨਾਲ 15 ਮਿੰਟ
ਅੱਧਾ
ਜਾਂਦੇ
ਲੱਗ ਜਾਂਦੇ।
ਘੰਟਾ ਲੱਗਦਾ ਪੁੱਤ।
ਨਹੀਂ, ਹੁਣ ਮੈਂ ਸਹਿਜ ਮਤੇ ਕੱਪੜੇ ਧੋਤੇ, ਨਾਲੇ ਫਿਰ ਜੇ ਕਾਹਲ ਜੀ ਕਰੀ ਫਿਰ ਕੱਪੜੇ ਨਹੀਂ ਧੋਤੇ ਜਾਂਦੇ ਸੀ ਮੈਥੋਂ, ਐਂ ਛੱਡ ਜਾਂਦੀ ਕਿ ਮੈਨੂੰ ਐ ਹੁੰਦਾ ਵੀ ਹੈ ਜਾਣਾ ਹੈ, ਹੈ ਜਾਣਾ ਹੈ, ਵੀ ਪਤਾ ਨਹੀਂ ਕਿਵੇਂ ਜਾਵਾਂਗੇ ਹੌਲੀ ਹੌਲੀ।
ਬੰਦਾ ਉਲਝ ਜਾਂਦਾ, ਉਲਝ ਜਾਂਦਾ ਆਪਦੇ ਆਪ 'ਚ।
ਹੈ ਹੋਰ
ਮੇਰੇ ਵੀ ਦਿਮਾਗ 'ਚ ਆਈ, ਮੈਂ ਕਿਹਾ ਜਾਊ ਤਾਂ ਸਹੀ ਉਹਦਾ ਮੁੰਡਾ, ਮੈਂ ਕਿਹਾ ਚੱਲ ਪੁੱਛਦੀ ਆ।
ਆ ਗਏ, ਖੋਲੀ ਬੇਬੇ।
ਦੁਕਾਨ ਵਾਲਾ ਖੁੱਲ੍ਹਾ ਹੀ ਹੈਗਾ, ਦੁਕਾਨ ਵਾਲਾ ਵੀ ਖੁੱਲ੍ਹਾ ਹੀ ਹੈਗਾ।
ਆ ਗਏ, ਆ ਗਏ ਬਾਬਾ ਜੀ, ਆ ਗਏ।
ਪਾਪਾ ਜੀ ਵੀ ਜਾਂਦੇ ਨੇਗੇ ਭੋਗ ਤੇ, ਤੇ ਮਤਲਬ ਮੋਟਰਸਾਈਕਲ ਲੈ ਕੇ ਜਾਂਦੇ ਹੋਣਗੇ, ਉਹ ਸਾਈਕਲ ਅੰਦਰ ਲਾਈ ਜਾਂਦੇ ਨੇਗੇ।
ਇਹ ਕਿਵੇਂ ਆਉਣਗੇ? ਗਏ ਨਹੀਂ ਹੋਣੇ ਫਿਰ ਅਜੇ।
ਤੁਸੀਂ ਕਾਹਤੇ ਜਾਓਗੇ ਆਪੇ? ਤੁਸੀਂ ਕਾਹਤੇ ਜਾਂਦੇ ਹੋ? ਠੀਕ ਹੈ, ਚਲੋ।
ਪਰਤ ਵਾਲਾ ਉਹ ਯਾਰ, ਉਹਦਾ ਡੰਗ ਲਾਉਣ ਵਾਲਾ। ਇਹ ਟਰੈਕਟਰ ਬਾਈ ਨੇ ਇੱਕ ਹੋਰ ਫੜ ਲਿਆ ਨਾ। ਹਾਂ, ਤੇ ਟਰੈਕਟਰ ਦੇ ਕੇ ਫੇਰ ਦੇ ਕੋਈ। ਚੜਦਾ ਨਹੀਂ ਬਈ, ਚੜਦਾ ਨਹੀਂ, ਇਹ ਚੜਦਾ। ਆਹ ਵੀ ਦੇਖਾ ਤੇ ਲੱਗਾ ਹੋਇਆ। ਆ ਇੱਥੇ ਲਾ ਦੇ।
ਓਏ ਇੱਥੇ ਲਾ ਲਓ, ਟੋਚਨ ਨਾਲ ਫੇਰ ਯਾਰ।
ਉਹ ਲੀਹਾ ਕਰਾ ਮੁੰਡਾ ਉਰੇ ਲਾਉਣਾ। ਟੋਚਨ ਲਿਆਓ।
ਲੀਹਾ ਕਰਾ ਮੁੰਡਾ, ਇੱਥੇ ਲਾ ਲਓ।
ਉਹ ਲੀਹਾ ਕਰਾ ਮੁੰਡਾ।
ਓਏ ਇੱਥੇ ਆ ਲੀ ਹੈ, ਇੱਥੇ ਲਾ ਲਓ ਪਰਾਂ ਨੂੰ।
ਤੁਰੇ ਆਉਂਦਾ ਯਾਰ।
ਓਏ ਇੱਥੇ ਲਾ ਚੱਕ ਤੇ ਕਰਾ।
ਯਾਰ ਟਰੈਕਟਰ ਕੋਲੇ ਖੜਾ ਆਪਣੇ।
ਇਹ ਨਹੀਂ ਚਲਾਉਂਦਾ ਤਾਂ।
ਪਤਾ ਨਹੀਂ, ਫਿਰ ਡਾਂਗਾ ਲਾ ਦੋ, ਡਾਂਗਾ ਹੀ ਲਾ ਦੋ, ਡਾਂਗਾ ਹੀ ਲਾ ਦੋ।
ਜੇ ਦੁਪਹਿਰੇ ਵੀ ਖਾਣੀ ਹੋਈ ਚਟਨੀ ਨਾਲ ਚਟਨੀ ਖਾ ਲੈਣਗੇ, ਸਬਜ਼ੀ ਵੀ ਪਈ ਆਉਂਗਾ।
ਹਾਂ। ਲੋਈ ਆ ਕਮਰੇ ਦੀ ਇਹਨਾਂ ਨੇ ਰਸੋਈ ਬਣਾ ਲਈ ਨਾ, ਜਿਹੜੇ ਮੱਝਾਂ ਵਾਲੇ ਮੈਟ ਸੀ ਧੋ ਕੇ ਉਹ ਹੇਠਾਂ ਰੱਖਦੇ ਕਹਿੰਦੇ ਪੋਚਾ ਸੌਖਾ।
ਉਹ ਧੋ ਕੇ 10 12 10 12 ਧੋ ਧੋ ਕੇ।
ਹਾਂ, ਪੋਚਾ ਸੌਖਾ ਲੱਗ ਜਾਂਦਾ ਗਾ, ਕਿਉਂ ਫਰਸ਼ ਦੂਜਾ ਸੀ ਹੇਠਾਂ।
ਇਹਦੇ ਆਈ ਬੂੰਜ ਦਿੰਦੀ ਆ ਫਿਰ ਉਹਦੀ ਕਾਲੇ ਕਾਲੇ ਉਹਦੀ ਨਿਖਰੇ ਹੁੰਦੇ ਨੇ।
ਫਿਰ ਮਿੱਟੀ ਵਾਲੀ ਆਉਂਦੀ ਹੈ ਨਾ ਇੱਥੇ ਫਿਰ ਤਾਂ।
ਬੇਬੇ ਐ ਐ ਦੂਜੇ ਘਰੇ ਜਾਣ ਨੂੰ ਆਪਦੇ ਘਰੇ ਠੀਕ ਆ, ਬਹੁਤ ਵਧੀਆ ਹੈਗਾ।
ਨਹੀਂ ਬਾਹਲਾ ਪੜਦਾ ਹੈ ਬਾਈ, ਕਿਤੇ ਭਾਂਡੇ ਚੱਕ ਕੇ ਧਰ ਕਿਤੇ ਚੱਕ।
ਹਾਂ, ਬਹੁਤ ਜ਼ਿਆਦੇ। ਨਾਲੇ ਤਾਂ ਲੱਤਾਂ ਰਹਿ ਜਾਂਦੀਆਂ ਨੇ ਫਿਰਦਿਆਂ ਦੀਆਂ, ਤੇ ਨਾਲੇ ਕੰਮ ਨਹੀਂ ਲੋਟ ਆਉਂਦਾ ਹੈਗਾ ਭਈ।
ਹਾਂ, ਆ ਜਾ ਵਗ ਜਾ, ਆ ਜਾ, ਲੋਟ ਆਉਂਦਾ ਆਪਦੇ ਕੋਲ ਹੱਲਿਆ ਨਹੀਂ ਜਾਂਦਾ।
ਹੁਣ ਆਪਦੇ ਵੇਲੇ ਕਰੋ ਖਵੇਲੇ ਕਰੋ, ਆਪਦੇ ਘਰੋਂ ਕਰੀ ਜਾਂਦੇ ਹੋ ਨਾ।
ਬਸ ਕਰ ਕਰ ਫੜਾਈ ਜਾਂਦੇ ਮੁੰਡੇ ਨੂੰ, ਆ ਜਾਓ ਭਾਈ।
ਹਾਂ, ਭਰਤ ਹੁਣ ਪਈ ਜਾਂਦੀ, ਅੱਜ ਦੱਬੀ ਜਾਂਦੇ ਨੇਗੇ। ਮੈਨੂੰ ਹਜੇ ਉਧਰੋਂ ਰਹਿੰਦੀ ਹੈ ਇਹ।
ਹਾਂ ਹਾਂ, ਉਹ ਤਾਂ ਭਰਨ ਵਾਲੇ ਰਹਿੰਦੇ ਨੇ,
ਬਸ ਨਾਲ ਦੀ ਨਾਲ ਅੱਜ ਪੈ ਜੂਗੇ ਸਾਰੇ।
ਅੱਛਾ, ਤੁਸੀਂ ਐਂ ਕਿਵੇਂ ਕਹਿੰਦੇ ਵੀ ਫੇਰ ਕੱਢ ਦਾਂਗੇ ਇਹਨੂੰ, ਕੱਢ ਕੇ ਦੁਬਾਰੇ ਪਾਵਾਂਗੇ?
ਪਈ ਜੂਗਾ ਸੁਣ ਮੁੰਡੇ ਦਾ ਵੀ।
ਨਹੀਂ, ਕੱਢ ਕੇ ਨਹੀਂ, ਫਿਰ ਜਿਹੜੇ ਉੱਤੇ ਛੇ ਛੇ ਦੇ ਲੱਗਣਗੇ ਉਹਦੇ ਵਿੱਚ ਹੋਰ ਦੁਬਾਰੇ ਫੇਰ ਪਊਗੀ।
ਹਾਂ, ਉਹ ਤਾਂ ਪਊਗੀ ਫਿਰ।
ਉਹ ਅਜੇ ਰਹਿੰਦੇ ਨਹੀਂ ਸੀ ਵੀ
ਹਾਂ,
ਸ਼ੀਰੇ ਦੇ ਰਹਿੰਦੇ ਨੇ ਨਾ,
ਫਿਰ ਟਰੈਟ ਦੇ ਮਾਰੇ ਨਹੀਂ ਔਖਾ ਹੋ ਟਰੈਟ।
ਇਹ ਤਾਂ ਬੀਮ ਬੀਮ ਤੱਕ ਆ ਗਈ।
ਐਂ
ਤੁਹਾਡਾ ਸਮਾਨ ਬਹੁਤ ਵਧੀਆ ਸੈੱਟ ਆ ਗਿਆ। ਜੇ ਆਪਦੇ ਘਰੇ ਇਸ ਤਰ੍ਹਾਂ ਠੀਕ ਜੇ ਫਿਰ ਕਾਹਦੀ ਉਹ ਹੁੰਦੀ ਹੈ ਨਾ, ਘਰ ਦਾ ਅੱਧਾ ਪਤਾ ਲੱਗਦਾ ਹੈਗਾ ਪੈਂਦੇ ਦਾ।
ਹਾਂ, ਫੇਰ ਫਿਰ ਜਮਾ ਵੀ ਨਹੀਂ ਪਤਾ ਲੱਗਦਾ।
ਹਾਂ,
ਹਾਂ, ਵੀ ਅੰਦਰੋਂ ਰੋਟੀ ਬਣ ਬਣੀ ਆਈ ਜਾਵੇ, ਚਾਹ ਪਾਣੀ ਬਣ ਬਣਾਈ ਜਾਵੇ।
ਹੋਰ ਇੱਕ ਆਹ ਗਰਮੀ ਤੋਂ ਪਹਿਲਾਂ ਪਹਿਲਾਂ ਜਿਹੜਾ ਬੰਦਿਆਂ ਦਾ ਕੰਮ ਹੈ ਤੁਹਾਡਾ ਇਹ ਨਿਕਲ ਜੂਗਾ।
ਕੰਮ ਹੈ, ਹਾਂ, ਬੰਦਿਆਂ ਦਾ ਕੰਮ।
ਹਾਂ, ਚੱਲ ਫਿਰ ਤੁਹਾਡਾ ਉੱਤੇ ਹੋ ਜੂਗਾ ਨਾ ਠੇਕੇ ਤੇ।
ਬਸ ਉਹਦੇ ਅੰਦਰ ਹੋ ਜੂ ਫਿਰ।
ਹਾਂ, ਬਾਕੀ ਠੇਕੇ ਤੇ ਵੀ ਹੋ ਜੂਗਾ, ਅੱਜ ਕੱਲੀ ਜਾਂਚ ਵਾਲਾ ਰਹਿ ਜੂਗਾ।
ਹੋ ਜੂਗਾ, ਹਾਂ, ਠੇਕੇ ਤੇ ਹੋ ਜੂਗਾ ਜੀ ਸਾਰਾ।
ਤਾਈਓ ਪਾਇਆ ਪਹਿਲਾਂ ਅਸੀਂ ਨੇ ਸਾਰ ਬਾਰ ਘਰ ਗਰਮੀ ਚ ਪਾਇਆ, ਜੇਠਾ ਹਾੜਾਂ ਚ, ਉਹ ਤਾਂ ਸਾਡੀ ਭੂਤਨੀ ਭੁੱਲ ਜਾਂਦੀ
ਬਹੁਤ ਔਖਾ ਹੈਗਾ।
ਹਾਂ।
ਸੀ।
ਹਾਂ, ਤੇ ਨਾਲੇ ਜਿੱਦਣ ਨਾ ਆਪਣੇ ਨੀਂਹ ਰੱਖੀ ਹੈਗੀ, ਨਿਉ ਰੱਖੀ, ਉਦਣ ਸਭ ਤੋਂ ਭਈ ਆਇਆ ਨਹੀਂ ਗਿਆ ਹੈਗਾ।
ਹੂੰ।
ਅੱਜ ਫਿਰ ਮੈਂ ਭੈਣ ਦਾ ਲਾਂਭਾ ਲਾਉਣ ਆਈ ਹਾਂ।
ਕੋਈ ਨੀ ਕੋਈ, ਮੈਂ ਆਖਿਆ ਕੰਮ ਹੋ ਗਿਆ, ਕੰਮ ਹੋ ਗਿਆ ਬਈ ਮੈਂ ਕਿਹਾ।
ਬਾਕੀ ਨਾ, ਹਾਂ, ਬਾਕੀ ਫੇਰ ਉਦਣ ਨਾ ਸਾਡੇ ਰਿਸ਼ਤੇਦਾਰ ਆ ਰਹੇ ਸੀਗੇ, ਫਿਰ ਮੈਨੂੰ ਤਾਂ ਕਰਕੇ ਰਹਿਣਾ ਪਿਆ।
ਹਾਂ, ਬਸ ਆਹੀ ਤੀ। ਮੈਂ ਕਿਹਾ ਵੀਰੋ ਕੁੜੀ ਅੜਕਦੀ ਨਹੀਂ ਤੀ, ਮੈਂ ਕਿਹਾ ਗੱਲ ਕਰ ਵੀ ਉਹ ਤੋਂ ਕੋਈ ਕੰਮ ਹੋ।
ਹਾਂ, ਫੇਰ ਮੈਨੂੰ ਐ ਸੀਗਾ, ਮੈਂ ਕਿਹਾ ਮੈਂ ਦੇਖ ਕੇ ਆਵਾਂ ਜ਼ਰੂਰ ਹੈ ਨਾ ਵੀ ਕਿੰਨੀ ਕੁ ਭਰਤ ਪਾ ਲਈ, ਕਿਵੇਂ ਕੁਛ ਹੈ।
ਹਾਂ
ਨਕਸ਼ਾ ਤਾਂ ਸਾਨੂੰ ਦਿਖਾਇਆ ਹੀ ਸੀਗੀ ਆਹ ਜਸ਼ਨ।
ਹਾਂ, ਹੁੰਦਾ ਹੀ ਹੈ ਵੀਰੇ। ਹਾਂ
ਤੇ ਚਲੋ ਵਧੀਆ ਬਈ, ਪਰਮਾਤਮਾ ਸਭ ਤੇ ਇਹ ਦਿਨ ਲਿਆਵੇ ਨਾ।
ਹਾਂ, ਲੈ ਵੇ ਵੀਰੇ ਫੁੱਲ ਤੇ ਮੈਂ ਤਾਂ ਕਹਿੰਦੀ ਮੈਂ ਮਹਾਰਾਜ ਸਭ ਤੇ ਫੁੱਲ ਤੇ
ਹਾਂ, ਬੱਚਿਆਂ ਨੂੰ ਤੰਦਰੁਸਤੀ ਰੱਖੇ, ਉਹੀ ਗੱਲ ਹੈ ਨਾ, ਸਾਰਾ ਕੁਝ ਹੀ ਹੈ ਨਾਲ।
ਰੱਖੇ ਵੀਰੇ। ਹਾਂ, ਉਹ ਬਾਹਰ ਬੈਠੇ ਨੇ ਵੀਰੇ, ਉਹਨਾਂ ਕੰਨ ਝਾਕਦੇ ਰਾਤ ਨੂੰ ਵੀ ਗੱਲਾਂ ਉਹਨਾਂ ਨਾਲ ਹੀ ਪਈ ਪਈ ਕਰੀ ਜਾਊ।
ਹਾਂ ਹਾਂ, ਉਹਨਾਂ ਨਾਲ ਹੀ ਹੈ ਸਾਰਾ ਕੁਝ। ਹਾਂ ਜੀ, ਫੇਰ
ਹਾਂ, ਪਈ ਕਰੀ।
ਚਲੋ ਹੁਣ ਤਾਂ ਹੌਸਲਾ ਹੋ ਗਿਆ ਸਾਨੂੰ ਵੀ ਹਾਂ ਪੋਤੇ ਨੇ ਕੁਛ ਕੀਤਾ ਹੈ ਨਾ।
ਹਾਂ, ਹੁਣ ਹੋ ਗਿਆ ਕੀਤਾ ਵੀਰੇ, ਮੈਂ ਦੇਖ ਲਿਆ।
ਹਾਂ।
ਬਾਈ ਤੂੰ ਚਾਹ ਲੈ ਅਸੀਂ ਦੇ ਬਾਈ ਜਗਤਾਰ ਨੂੰ ਚਾਹ ਪਾ।
ਵੀਡੀਓ ਬਲੌਗ ਬਣਦਾ।
ਉਹ ਕੌਲੀ
ਉਹ ਜਦੋਂ ਬਿਸਤਰੇ 'ਚ ਪਈ ਹੁੰਦੀ ਆ, ਉਦੋਂ ਨਿਕਲਣਾ ਔਖਾ ਲੱਗਦਾ।
ਲੋ ਜੀ, ਆਪਣੇ ਆ ਗਏ ਰਿਸ਼ਤੇਦਾਰ, ਰਾਜਵਿੰਦਰ ਭੈਣ ਆਈ ਹੈਗੀ ਨਾ, ਨਾਲੇ ਉਹਦੇ ਬੱਚੇ ਤੋਗਵਾਲ ਆਏ ਹੋਏ ਸੀਗੇ, ਹੁਣ ਇੱਥੇ ਆ ਗਏ। ਤੁਸੀਂ ਵੀ ਸਾਨੂੰ ਕਈ ਵਾਰ ਪੁੱਛਿਆ ਨਾ ਵੀ ਰਾਜਵਿੰਦਰ ਤੁਹਾਡੀ ਕੀ ਲੱਗਦੀ ਹੈ ਭੈਣ, ਕਿਵੇਂ ਲੱਗਦੀ ਹੈ।
ਬਿਸਕੁਟ ਤਾਂ ਨਹੀਂ ਲੈਣਾ?
ਸਾਡਾ ਪਿੰਡ ਇੱਕ ਹੈਗਾ ਜੀ, ਮੇਰਾ ਵੀ ਪਿੰਡ ਤੋਗਵਾਲ ਹੈਗਾ, ਰਾਜਵਿੰਦਰ ਦਾ ਪਿੰਡ ਵੀ ਤੋਗਵਾਲ
ਭੂਆ ਚਾਹ ਲੈ ਲੈ।
ਅੱਜ ਨਾ ਉੱਥੇ ਦੀਵਾ ਬੂੰਦੀ ਜੀ ਪੈ ਗਈ, ਉਹਦੇ ਨਾਲ ਐਂ ਜੇ ਹੋ ਗਈ, ਮੈਂ ਕਦੇ ਖਾਧੀ ਨਹੀਂ ਸੀ।
ਹੈਗਾ ਨਾ। ਕੱਲ ਤੋਗਵਾਲ ਆਏ ਸੀਗੇ ਮਿਲਣ, ਅੱਜ ਇੱਧਰ ਆ ਗਏ। ਕਿਵੇਂ ਬੂੰਦੀ ਪੀ ਆਏ ਅੱਜ? ਮਾਸੀ ਖੰਡ ਪਾਠ ਤੇ ਬੂੰਦੀ ਪੀ ਆਈ, ਹੁਣ ਆ ਕੇ ਉੱਠਿਆ ਨਹੀਂ ਜਾਂਦਾ ਹੈਗਾ, ਉਦੋਂ ਦੀ ਸੁੱਤੀ ਪਈ ਹੈ।
ਨਾ ਨਾ, ਚਾਹ ਨੂੰ ਕਹਿੰਦੀ ਆ, ਮੈਂ ਚਾਹ ਨੂੰ ਜੀ ਨਹੀਂ ਕਰਦਾ।
ਬਾਕੀ ਉਹ ਵੀ ਜੇ ਆਪਾਂ ਕਿਤੇ ਜਾ ਆਈਏ ਨਾ, ਫਿਰ ਆ ਕੇ ਸੁਸਤੀ ਜੀ ਹੋ ਜਾਂਦੀ ਹੈ।
ਪਤਾ ਨਹੀਂ ਕਿਉਂ, ਹਾਂ, ਆ ਕੇ ਨਾ ਇਹ ਹੋ ਜਾਊਗਾ ਵੀ ਪੈ ਜਾ।
ਮੇਰਾ ਤਾਂ ਰੋਜ਼ ਦਾ ਹੀ ਕੰਮ ਆ।
ਆਪਣਾ ਭੂਆ ਨੂੰ ਫੋਨ ਕਰਦੇ।
ਦੇਖਦਾ ਜਿਹੜੇ ਉਹਦਾ ਨੰਬਰ।
ਦੇਖ ਨੰਬਰ ਲੱਭੀ ਜਾਂਦੇ ਨੇ।
ਫਿਰ ਕਹੂਗੀ ਭੂਆ ਨੂੰ ਤਾਂ ਮਿਲ ਕੇ ਨਹੀਂ ਆਈ।
ਤੁਹਾਨੂੰ ਪਤਾ ਲੱਗ ਗਿਆ ਸੀਗਾ। ਹਾਂ, ਇੱਧਰ ਹੀ ਆ ਜਾਣਗੇ ਹੁਣ ਤਾਂ, ਵਿਹਲੇ ਹੀ ਹੋਣਗੇ ਉਹ ਵੀ, ਆ ਕੇ ਮੈਨੂੰ ਲੱਗਦਾ ਪੈ ਗਏ ਹੋਣਗੇ।
ਭੂਆ ਵੀ ਗਈ ਸੀ।
ਸਾਰਾ ਪਿੰਡ ਹੀ ਗਿਆ ਸੀ ਸਾਡਾ।
ਸਾਰੇ ਗਏ ਸੀਗੇ, ਦੋਤੇ ਨੇ ਅਖੰਡ ਪਾਠ ਕਰਾਇਆ ਸੀ ਇੱਥੋਂ ਦੇ ਨੇ, ਸਾਰਿਆਂ ਦੀ ਕਹਿ ਕੇ ਗਿਆ।
ਪਹਿਲਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਧਰ ਦੀ ਲੈ ਚਲੋ, ਆਪਾਂ ਹੋਰ ਕਿਸੇ ਦੇ ਨਹੀਂ ਜਾਂਦੇ ਅੱਜ, ਇੱਕ ਘਰ ਤੋਂ ਹੀ ਮੁੜ ਕੇ ਆਵਾਂਗੇ, ਆਪਣੇ ਕੋਲ ਟਾਈਮ ਥੋੜਾ। ਫਿਰ ਜੇ ਉਰੋਂ ਉਧਰ ਆ ਕੇ ਫਿਰ ਕਾਲੀ ਕੇ ਕਹਿਣਗੇ ਸਾਡੇ ਨਹੀਂ ਆਏ, ਉਦੋਂ ਗਾਹਾਂ ਰਣਜੀਤ ਕੇ, ਫਿਰ ਤਾਂ 5-6 ਵੱਜ ਜਾਣਗੇ ਸਾਨੂੰ ਘਰੇ ਜਾਂਦੇ ਕਰਦੇ।
ਫਿਰ ਹਾਂ, ਫਿਰ ਰਣਜੀਤ ਜੀ ਫਿਰ ਰਿਸ਼ਤੇਦਾਰੀਆਂ ਬਾਹਲੀਆਂ ਨੇਗੀਆਂ, ਫਿਰ ਨਾ ਸਾਰਾ ਦਿਨ ਹੀ ਲੱਗ ਜਾਂਦਾ ਹੈਗਾ, ਇੰਨਾ ਟਾਈਮ ਚੱਲ ਵਿਚਾਰਿਆਂ ਲਵੇ ਨਹੀਂ ਹੋਣਾ।
ਚਾਰ ਘਰ ਹੋ ਗਏ।
ਹਾਂ, ਘਰ ਦਾ ਵੀ ਦੇਖਣਾ ਹੁੰਦਾ ਫਿਰ ਜਾ ਕੇ ਨਾ।
ਹੋਰ
ਲੈ, ਇਹ ਤਾਂ ਕਹਿੰਦੀ ਉਪਲਬਧ ਨਹੀਂ ਹੋਈ, ਉਹ ਤਾਂ ਰੱਖਦੀ।
ਭੂਆ ਤਾਂ ਬੰਦ ਕਰਕੇ ਫੋਨ ਸੌਂ ਗਈ।
ਉਹ ਤਾਂ ਨੈਟ ਤੇ ਲੱਗੂ,
ਸਾਈਕਲ ਤੇ ਜਾ
ਉਹ
ਲੱਗਣਾ ਨਹੀਂ।
ਕੇ ਸੱਦ ਲਿਓ ਵੀ ਤੁਸੀਂ
ਤਾਂ ਨੈਟ ਤੇ ਹੀ ਚੱਲਦਾ।
ਉਹ WhatsApp ਤੇ ਚੱਲਦਾ ਭੂ ਵਾਈਫਾਈ ਨਾਲ।
ਜਾ ਕੇ ਕਿਹੋ, ਜਾ ਕੇ ਕਿਹੋ ਨਾ, ਫਿਰ ਆ ਜੂ।
ਕਹਿ ਦਿੰਦਾ ਕਹਿ ਕਹਿ
ਚਲੋ
ਉਹਦੀ ਗੁੱਟ ਪਈ।
ਤੁਸੀਂ ਮਾਸੀ ਪੀ ਲਓ ਚਾਹ।
ਨਾ ਜੀ ਨਹੀਂ ਕਰਦਾ ਰਾਤ
ਨਹੀਂ, ਤੂੰ ਪੀ ਲਈ, ਮੈਂ ਤਾਂ ਪੀਣੀ ਨਹੀਂ ਹੈਗੀ।
ਹੋਰ ਮੁੰਡਾ ਠੀਕ ਆ ਭੂਆ?
ਚੰਗਾ
ਵਧੀਆ।
ਇਹਨਾਂ ਤਾਂ ਮੇਰਾ ਲਹੂ ਪੀ ਰੱਖਿਆ।
ਬਥੇਰਾ ਕਹਿੰਦੀ ਹੈਗੀ
ਕਹਿੰਦਾ ਮੇਰੇ ਵਿਆਹ 'ਚ ਮੇਰੇ ਬਾਹਾਂ ਦੁਖਣ ਲੱਗ ਗਏ ਤੁਸੀਂ ਨੇ, ਮੈਂ ਕਿਹੜੇ ਵਿਆਹ ਜਾਂਦੀ।
ਨਾ। ਵਿਆਹ 'ਚ ਜਵਾਕ ਤਾਂ ਗਈ ਹੋਣਗੇ ਨਾਲ, ਤੇ ਫਿਰ ਕੌਣ ਸਿਆਣਦਾ ਬਈ, ਇਹ ਤਾਂ ਆਪ ਨੂੰ ਹੀ ਕਰਨਾ ਪੈਂਦਾ ਹੈਗਾ।
ਦੋਨੇ ਗਏ ਤੇ ਇਹ। ਨਾ ਮੁੰਡੇ ਨਹੀਂ ਬਣਾਈ ਤੀ ਮੇਰੇ ਸਾਰੇ ਪਿੰਦਰ ਇਹ ਉਹ ਕਰਦਾ, ਇਹ ਤਾਂ ਨਹੀਂ ਉਹ ਕਰਦਾ।
ਅੱਛਾ,
ਅੱਜ ਬਸ ਇੱਥੋਂ ਹੀ ਲੰਘ ਜਾਂਗੇ।
ਉੱਥੇ ਬਸ ਮਾੜਾ ਜਿਹਾ ਖੜਾ ਕੇ ਚੱਲ ਲੰਘ ਜੇ ਗਾਹਾਂ।
ਬੀਬੀ ਨੂੰ ਉਧਰੋਂ ਬੁਲਾਈ ਜਾਂਦੇ ਸੀ, ਬੀਬੀ ਆਈ ਨਹੀਂ ਹੈਗੀ, ਉਹ ਆਪਦੇ ਕੰਮ ਲੱਗ ਰਹੀ ਹੈਗੀ।
ਭੂਆ ਰੁੱਸ ਗਈ ਸਾਡੀ।
ਹਾਂ,
ਆਹ ਰੁੱਤੂ ਕਾਹਨੂੰ।
ਨਹੀਂ, ਚੰਗਾ ਬਈ।
ਇਹ ਕਹਿੰਦੇ ਸਾਡੇ ਲਈ ਟਾਈਮ ਘੱਟ ਆ ਵੀ ਇੱਥੇ ਮਿਲ ਜੂਗੀ, ਹੁਣ ਚੱਲ ਫਿਰ ਜਾਣਾ ਪਊ ਨਾ।
ਹੋਰ ਚੰਗਾ ਨਵੀਂ
ਠੀਕ ਹੈ ਆਂਟੀ।
ਚੰਗਾ ਵੀ ਛੁੱਟੀਆਂ ਚ ਆ ਜੀ ਚੰਗਾ।
ਗੱਡੀ ਸਿੱਖਣ ਆ ਜੀ ਸਾਡੇ ਕੋਲੇ।
ਹਾਂ, ਆਉਂਗੀ।
ਸਾਡੇ ਕੋਲੇ ਭੇਜ ਦਿਓ ਗੱਡੀ ਸਿੱਖਣ, ਨਾਲੇ ਨੇੜੇ ਆ।
ਤੂੰ ਆ ਜੀ। ਚੱਲ ਠੀਕ ਹੈ।
ਚੱਲ।
ਆਹੋ, ਗਾਣੇ ਤਾਂ ਪਹਿਲਾਂ ਚੱਲਦਾ, ਗੱਡੀ ਬਾਅਦ ਚ ਸਟਾਰਟ ਹੁੰਦੀ ਹੈ।
ਹਾਂ, ਆਹੀ ਹੈ ਫਿਰ, ਗਾਣੇ ਨਾਲ ਹੀ ਚਲਾਉਂਦੇ ਨੇ, ਨਹੀਂ ਤਾਂ ਜਵਾਕ ਚਲਾਉਣ ਨਾ।
ਹੈ ਨਾ, ਮੈਂ ਤੈਨੂੰ ਵੀ ਹੋ ਜਾਂਦੀ।
ਸਾਨੂੰ ਤਾਂ ਇਹਦੇ ਨਾਲ ਹੋ ਜਾਂਦੀ ਹੈਗੀ, ਮੈਨੂੰ ਹੁੰਦੀ ਹੈ।
ਮੈਂ ਤਾਂ ਖਾ ਲੈਣੀ ਹੁੰਦੀ ਆ।
ਮੈਨੂੰ ਹੋ ਗਿਆ ਘੰਟਾ
ਨਾ ਫਿਰ ਤੂੰ ਸਬਜ਼ੀ ਕਹਿੰਦੀ, ਨਾਲੇ ਕਹਿੰਦੀ ਸਬਜ਼ੀ ਕੱਟਣੀ ਹੈ।
ਬਸ ਇਹੀ ਸਬਜ਼ੀ ਹੈ ਫਿਰ।
ਫਿਰ ਹੁਣ ਸਾਗ ਤੜਕ ਲਾਂਗੇ, ਫਿਰ
ਅੱਛਾ।
ਨਾ, ਸਬਜ਼ੀ ਨਾ ਬਣਾ ਦੇ।
ਕੱਲ ਨੂੰ ਫੇਰ ਅਸੀਂ ਭੋਗ ਵਾਲਿਆਂ ਦੇ ਜਾਣਾ ਹੈਗਾ। ਸਾਨੂੰ ਇੰਨੇ ਭੋਗ ਨੇ ਜੀ, ਹੁਣ ਆਪਾਂ ਸਬਜ਼ੀ ਵੀ ਘਟਾਤੀ ਬਸ, ਥੋੜੀ ਜਿਹੀ ਤੜਕਾਂਗੇ।
ਕਿਹਦਾ ਭੋਗ ਹੈ?
ਹੈ
ਕਿੰਨਾ ਦਾ?
ਕੱਲ ਨੂੰ ਭਗਵੰਤ ਕੇ।
ਕੱਲ ਨੂੰ ਭਗਵਾਨ ਚਾਚੇ ਕੇ
ਅੱਛਾ।
ਜਿਹੜੇ ਸਾਡੇ ਮਿਸਤਰੀ ਨੇ, ਜਿਨ੍ਹਾਂ ਤੋਂ ਅਸੀਂ ਸਟੈਂਡ ਕਰਵਾਇਆ ਸੀਗਾ, ਹੋਰ ਵੀ ਜੋੜੀਆਂ ਵਗੈਰਾ ਵੀ ਅਸੀਂ ਕਰਵਾਉਂਦੇ ਰਹੇ ਨੇ, ਕੱਲ ਨੂੰ ਉਹਨਾਂ ਦੇ ਅਖੰਡ ਪਾਠ ਸਹਿਜ ਪਾਠ ਦਾ ਭੋਗ ਹੈਗਾ ਉਹਨਾਂ ਦੇ ਹੈਗੇ।
ਆ ਗੇਟ ਮੋਰੀਆਂ ਸਾਰੇ ਕਿਤੇ ਲਾਉਂਦੇ
ਹਾਂ, ਸਾਰੀਆਂ ਜੋੜੀਆਂ ਉਹਨਾਂ ਤੇ ਹੁੰਦੀਆਂ ਨੇਗੀਆਂ, ਜੰਗਲੇ ਵਗੈਰਾ। ਤੇ ਅਸੀਂ ਤਾਂ ਕਰਵਾਉਣੇ ਕਰਵਾਉਣੇ, ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਮਸ਼ਹੂਰ ਨੇ ਉਹ।
ਕੇ ਆਏ। ਨਹੀਂ, ਹਰੀਗੜ੍ਹ ਵੀ ਸਾਰੇ ਪਿੰਡਾਂ 'ਚ ਜਾਂਦਾ।
ਹਾਂ, ਸਾਡੇ ਤਾਂ ਸਾਰੇ ਰਿਸ਼ਤੇਦਾਰ ਇੱਥੋਂ ਹੀ ਕਰਵਾਉਂਦੇ ਨੇਗੇ।
ਹਾਂ।
ਤੇ ਅੱਜ ਆਪਾਂ ਸਾਗ ਹੀ ਤੜਕਾਂਗੇ, ਕਿਉਂਕਿ ਫਿਰ ਤੜਕੇ ਫਿਰ ਅਸੀਂ ਤਿੰਨ ਚਾਰ ਜਣੇ ਭੋਗ ਵਾਲਿਆਂ ਦੇ ਹੋਵਾਂਗੇ। ਇੱਕ ਦੋ ਜਣੇ ਰਹਿ ਜਾਂਦੇ ਨੇ, ਜਿਵੇਂ ਨਵੀ ਤੇ ਪਾਪਾ ਜੀ, ਇਹ ਘਰੇ ਖਾਂਦੇ ਹੋਣਗੇ, ਇਹਨਾਂ ਜੋਗਾ ਸਾਗ ਹੋਊਗਾ ਨਾ।
ਉਹਨਾਂ ਨੂੰ ਪੁੱਛ।
ਅਸੀਂ ਵੀ ਵਗ ਜਾਂਗੇ।
ਤੁਸੀਂ ਵਗ ਜਾਓ,
ਸਾਨੂੰ ਕਿਹੜਾ ਕਿਹਾ ਨਹੀਂ।
ਇਹਨਾਂ ਨੇ ਬਾਗ ਜੀ ਭਗਵੰਤ ਕੇ ਤਾਂ ਲਵੇ ਆ।
ਤੁਸੀਂ ਜਾਣਾ ਨਹੀਂ?
ਹੋਰ।
ਹਾਂ,
ਬਾਗ ਚ।
ਤੇ ਨਾ ਉਹ ਤਾਂ ਕਹਿੰਦੇ ਨੇਗੇ, ਆਪ ਹੀ ਨਹੀਂ ਜਾਂਦੀ ਹੈਗੀ, ਕਹਿੰਦੇ ਮੈਨੂੰ ਸੰਗ ਲੱਗਦੀ ਹੈਗੀ। ਜਿਵੇਂ ਕੇਰਾਂ ਟੇਕਤਾ ਇੱਕ ਉਹ ਸੱਦ ਕੇ ਲੈ ਕੇ ਗਿਆ ਸੀ ਪਰਵਿੰਦਰ ਨਵੀ ਨੂੰ।
ਇਹਨਾਂ ਦੇ ਵੀ, ਪਰਵਿੰਦਰ ਕੇ ਆਪ ਦੇ ਵੀ ਹਨਾ।
ਹੂੰ। ਹਾਂ,
ਉਹਨਾਂ ਦਾ ਵੀ ਕੱਪੜੇ ਜਿਹੇ ਉਹ ਕਰਨੇ ਪੈਣਗੇ।
ਲੈ ਹੁਣ ਉਹ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ ਵੀ, ਫਿਰ ਹਿੰਮਤ ਤਾਂ ਕਰਨੀ ਪੈਂਦੀ, ਹਿੰਮਤ ਬਿਨਾਂ ਕਿਤੇ ਕੁਝ ਨਹੀਂ ਹੈਗਾ ਨਾ। ਐਡਾ ਵੱਡਾ ਦਿਨ ਲੱਗਦਾ ਅੱਜ ਅਸੀਂ ਦੇਖ ਲਓ, ਨਾਲੇ ਤਾਂ ਭੋਗ ਤੇ ਜਾਏ, ਨਾਲੇ ਮੈਂ ਭੈਣ ਕੇ ਘਰੇ ਜਾਈ, ਨਾਲੇ ਨਾ ਘਰੇ ਵੀ ਆਪਣੇ ਰਿਸ਼ਤੇਦਾਰ ਆ ਗਏ ਸੀ, ਪੈ ਕੇ ਵੀ ਸੌਂ ਕੇ ਵੀ ਉੱਠ ਲੀਆਂ।
ਗਲਤ।
ਹਜੇ ਵੀ ਦਿਨ ਕਿੱਡਾ ਵੱਡਾ ਖੜਾ ਹੈਗਾ, ਹਜੇ 2:30 ਹੀ ਵੱਜੇ ਨੇ ਮੈਨੂੰ ਲੱਗਦਾ, 2:30 ਜਾਂ 3 ਆ ਨਾ।
3 ਵੱਜਣ ਵਾਲੇ।
ਤੇ ਹੁਣ ਬੰਨ ਕੇ ਆਈਆਂ ਮੱਝਾਂ ਉਹਨਾਂ ਦੇ ਗਿਆ ਤੋਂ। ਮੈਂ ਫਿਰ ਐਂ ਆਖਣਗੇ ਨਾ 2 ਮਿੰਟ ਆਇਆ ਵੀ ਵਿੱਚ ਦੀ ਆਪਦੇ ਕੰਮ ਕਰੀ ਜਾਂਦੀ ਹੈ। ਚਲੋ ਵੀ ਆਪਾਂ ਧੁੱਪ ਵੀ ਸੇਕ ਲਈ, ਕੰਮ ਵੀ ਕਰ ਲਏ, ਸਾਗ ਵਗੈਰਾ ਤੜਕ ਲਿਆ, ਦੁੱਧ ਗਰਮ ਕਰਤਾ। ਆ ਮੈਂ ਕੁੱਤੀ ਦਾ ਬਿਸਕੁਟ ਰੱਖਿਆ ਸੀ ਪਹਿਲਾਂ, ਦੋ ਸੀ, ਇੱਕ ਹੈਗਾ ਬਿਸਕੁਟ, ਮਹਾ ਲੜਨਗੇ ਉਹਨਾਂ ਨੂੰ ਪਾ ਲਈ।
ਹੋਰ ਕਿੱਡਾ ਵੱਡਾ ਚੱਜ ਨਾਲ ਤਾਂ ਪਾ ਲਓ।
ਇੱਕ ਮੈਥੋਂ ਤਾਂ ਡਿੱਗ ਗਿਆ ਸੀਗਾ, ਹੋਰ ਪਾ ਲਈ ਉੱਥੋਂ। ਤੇ ਚਲੋ ਜੀ, ਹੁਣ ਮੈਂ ਪਾਉਣੀ ਹੈਗੀ ਪਾਣੀ। ਚੱਲਦੇ ਹਾਂ ਆਪਾਂ ਮੱਝਾਂ ਵਾਲੇ ਘਰੇ, ਬਾਹਰਲੇ ਘਰੇ। ਤੇ ਬਲੌਗ ਦਾ ਵੀ ਆਪਾਂ ਕਰ ਦਿਆਂਗੇ ਐਂਡ। ਮਿਲਦੇ ਹਾਂ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ ਨਾ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਜੇਕਰ ਕੋਈ ਵੀ ਵੀਡੀਓ ਜਿਹੜੀ ਵੀ ਵਧੀਆ ਲੱਗਦੀ ਹੈ, ਹਰ ਇੱਕ ਨਾ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਫਿਰ ਆਪਾਂ ਕੱਲ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।